patiala police ਨੇ ਗੈਂਗਸਟਰ ਗੋਲਡੀ ਬਰਾੜ ਦੇ ਸਾਥੀ ਨੂੰ ਐਨਕਾਊਂਟਰ ਤੋਂ ਬਾਅਦ ਗ੍ਰਿਫਤਾਰ ਕਰ ਲਿਆ। ਐਨਡੀਪੀਐਸ ਅਤੇ ਡਕੈਤੀ ਵਰਗੇ 18 ਤੋਂ ਜ਼ਿਆਦਾ ਮਾਮਲੇ ਉਸ ਤੇ ਦਰਜ ਨੇ। ਗੁਪਤ ਸੂਚਨਾ ਦੇ ਆਧਾਰ ਤੇ ਪਟਿਆਲਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਸਨੀ ਕੁਮਾਰ ਉਰਫ ਤਾਰੀ, ਜਿਸ ਦੀ ਉਮਰ ਲਗਭਗ 27 ਸਾਲ ਹੈ, ਅਸ਼ੋਕ ਕੁਮਾਰ ਦਾ ਬੇਟਾ ਹੈ ਤੇ ਗੈਂਗਸਟਰ ਗੋਲਡੀ ਢਿੱਲੋਂ ਦਾ ਕਰੀਬੀ ਦੱਸਿਆ ਜਾਂਦਾ ਹੈ। ਚੋਰੀ ਦੇ ਮੋਟਰਸਾਈਕਲ ਤੇ ਸਾਧੂ ਬੇਲਾ ਰੋਡ ਵੱਲ ਜਾ ਰਿਹਾ ਸੀ। ਜਿੱਦਾਂ ਹੀ ਪਟਿਆਲਾ ਦੇ ਸੀਆਈਏ ਸਟਾਫ ਨੂੰ ਇਸ ਬਾਰੇ ਵਿਸ਼ੇਸ਼ ਸੂਚਨਾ ਮਿਲੀ, ਪੁਲਿਸ ਨੇ ਉਸ ਨੂੰ ਫੜਨ ਦੇ ਲਈ ਕਾਰਵਾਈ ਸ਼ੁਰੂ ਕਰ ਦਿੱਤੀ। ਗ੍ਰਿਫਤਾਰੀ ਦੀ ਕੋਸ਼ਿਸ਼ ਦੌਰਾਨ ਸਨੀ ਕੁਮਾਰ ਨੇ 32 ਬੋਰ ਪਿਸਤੌਲ ਦੇ ਨਾਲ ਪੁਲਿਸ ਤੇ ਗੋਲੀਬਾਰੀ ਕੀਤੀ। ਦੋਸ਼ੀ ਨੇ ਪੁਲਿਸ ਤੇ ਲਗਭਗ 3 ਗੋਲੀਆਂ ਚਲਾਈਆਂ। ਜਵਾਬ ਵਿੱਚ ਪਟਿਆਲਾ ਪੁਲਿਸ ਨੇ ਗੋਲੀਬਾਰੀ ਕੀਤੀ ਅਤੇ ਉਸ ਦੀ ਸੱਜੀ ਲੱਤ ਵਿੱਚ ਗੋਲੀ ਲੱਗੀ, ਜਿਸ ਤੋਂ ਬਾਅਦ ਉਸ ਨੂੰ ਜ਼ਖਮੀ ਹਾਲਤ 'ਚ ਹਸਪਤਾਲ ਦਾਖਲ ਕਰਵਾਇਆ ਗਿਆ। ਪੁਲਿਸ ਦੇ ਅਨੁਸਾਰ ਸਨੀ ਕੁਮਾਰ ਵਿਰੁੱਧ ਐਨਡੀਪੀਐਸ ਐਕਟ, ਚੋਰੀ ਅਤੇ ਡਕੈਤੀ ਵਰਗੇ ਗੰਭੀਰ ਦੋਸ਼ਾਂ ਸਮੇਤ 18 ਤੋਂ ਜ਼ਿਆਦਾ ਅਪਰਾਧਿਕ ਮਾਮਲੇ ਦਰਜ ਨੇ। ਇਸ ਵੇਲੇ ਦੋਸ਼ੀ ਦਾ ਇਲਾਜ ਚੱਲ ਰਿਹਾ ਹੈ ਤੇ ਹੋਰ ਜਾਂਚ ਵੀ ਕੀਤੀ ਜਾ ਰਹੀ।
ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਮੂਵਮੈਂਟ ਸ਼ੁਰੂ ਕੀਤੀ ਤੇ ਸੰਨੀ ਕੁਮਾਰ ਉਰਫ ਤਾਰੀ, ਇੱਕ ਗੈਂਗਸਟਰ ਨੂੰ ਜਦੋਂ ਇਹਨਾਂ ਨੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨੇ ਪੁਲਿਸ ਪਾਰਟੀ ਦੇ ਉੱਪਰ 3 ਰੌਂਦ ਫਾਇਰ ਕੀਤੇ। ਪੁਲਿਸ ਪਾਰਟੀ ਨੇ ਬੜੀ ਬਹਾਦਰੀ ਨਾਲ ਤੇ ਰਿਸਟ੍ਰੇਂਟ ਦਾ ਮੁਜ਼ਾਹਰਾ ਪੇਸ਼ ਕਰਦੇ ਹੋਏ ਜਵਾਬੀ ਫਾਇਰ ਕੀਤਾ ਤੇ ਇਹਦੀ ਰਾਈਟ ਲੈਗ 'ਚ ਬੁਲਟ ਇੰਜਰੀ ਹੋਈ, ਜਿਹਦੇ ਰਾਹੀਂ ਇਹ ਨਿਊਟਰਲਾਈਜ਼ ਹੋਇਆ। ਇਸ ਗੈਂਗਸਟਰ ਤੇ 17 ਤੋਂ ਵੱਧ ਮੁਕੱਦਮੇ ਦਰਜ ਨੇ, ਜਿਹਦੇ 'ਚ ਐਨਡੀਪੀਐਸ ਐਕਟ, ਐਕਸਾਈਜ਼ ਐਕਟ, ਇਰਾਦਾ ਕਤਲ, ਡਕੈਤੀ ਵਗੈਰਾ ਦੇ ਪਰਚੇ ਦਰਜ ਨੇ 17। ਇਹ ਗੋਲਡੀ ਢਿੱਲੋਂ ਗੈਂਗ ਨਾਲ ਸੰਬੰਧਿਤ ਇੱਕ ਕ੍ਰਿਮੀਨਲ ਹੈਗਾ ਹੈ। ਬੀਤੇ ਸਮੇਂ ਵੀ ਗੋਲਡੀ ਢਿੱਲੋਂ ਗੈਂਗ ਨੇ ਰਾਜਪੁਰਾ ਏਰੀਆ 'ਚ ਐਕਸਟੋਰਸ਼ਨ ਕਾਲਾਂ ਤੇ ਫਾਇਰਿੰਗ ਵਗੈਰਾ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ ਗੋਲਡੀ ਢਿੱਲੋਂ ਗੈਂਗ ਦੇ ਪਹਿਲਾਂ ਵੀ ਅਸੀਂ ਗੈਂਗ ਮੈਂਬਰ ਜਿਹੜੇ ਉਹ ਕਾਬੂ ਕੀਤੇ ਤੇ ਇਸ ਸੰਨੀ ਕੁਮਾਰ ਨੂੰ ਬੜੀ ਡੂੰਘਾਈ ਨਾਲ ਅਸੀਂ ਇੰਟਰੋਗੇਟ ਕਰਾਂਗੇ ਤੇ ਇਸ ਅਰੈਸਟ ਨਾਲ ਜਿਹੜਾ ਪਟਿਆਲੇ ਸ਼ਹਿਰ 'ਚ ਕਿਸੇ ਸਨਸਨੀਖੇਜ਼ ਵਾਰਦਾਤ ਨੂੰ ਇਹਨੇ ਅੰਜਾਮ ਦੇਣਾ ਸੀ, ਉਹਨੂੰ ਵੀ ਟਾਲਿਆ ਜਾ ਸਕਿਆ। ਤੇ ਇੱਕ ਚੋਰੀ ਦਾ ਮੋਟਰਸਾਈਕਲ ਜਿਹਦੇ ਤੇ ਸਵਾਰ ਸੀਗਾ ਤੇ 32 ਬੋਰ ਦਾ ਪਿਸਟਲ ਤੇ 3 ਰੌਂਦ ਇਹਦੇ ਤੋਂ ਰਿਕਵਰ ਹੋਏ ਤੇ ਇਹਨੂੰ ਬੜੀ ਡੀਪਲੀ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਗੋਲਡੀ ਢਿੱਲੋਂ ਗੈਂਗ ਦੇ ਇਸ਼ਾਰਿਆਂ ਤੇ ਇਹਨੇ ਕਿਹੜੀ ਵੱਡੀ ਵਾਰਦਾਤ ਨੂੰ ਪਟਿਆਲੇ ਸ਼ਹਿਰ 'ਚ ਅੰਜਾਮ।